ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ ਜੀ, ਆਪ ਤੁਹਾਡਾ ਸਵਾਗਤ ਹੈ ਆਪਣੇ ਦੇਸੀ ਵਲੌਗ ਚੈਨਲ ਤੇ। ਤੇ ਕੰਮ, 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 ਸਾਰਾ ਦਿਨ ਕੰਮ, ਉਹੀ ਗੱਲ ਹੋ ਗਈ ਹੈ ਜੀ। ਤੇ ਸਵੇਰ ਦਾ ਕੰਮ ਕਰਕੇ ਬਾਅਦ ਵਿੱਚ ਨਾਸ਼ਤੇ ਟਾਈਮ ਤੋਂ ਬਾਅਦ ਅਸੀਂ ਹੁਣ ਆ ਗਏ ਹਾਂ ਜੀ ਬਾਜਰੇ ਦੇ ਖੇਤਾਂ ਵਿੱਚ, ਘਾਹ ਦੇ ਖੇਤਾਂ ਵਿੱਚ, ਠੀਕ ਹੈ ਜੀ। ਘਾਹ ਦੇ ਖੇਤਾਂ ਵਿੱਚ ਜੀ ਮਸ਼ੀਨ ਅੱਜ ਫੇਰ ਸਟਾਰਟ ਹੋ ਗਈ ਆ ਜੀ। ਤੇ ਮਸ਼ੀਨ ਸਟਾਰਟ ਹੋਈ ਆ ਤੇ ਬੰਡਲ ਬਣਨੇ ਸ਼ੁਰੂ ਹੋ ਗਏ ਆ। ਤੇ ਆਪਣਾ ਮਤਲਬ ਜਿੰਨੇ ਵੀ ਆਪਣੇ ਖੇਤ ਆ ਇੱਥੇ, ਉਹ ਸਾਰੇ ਅਸੀਂ ਅੱਜ ਮਤਲਬ ਘਾਹ ਬਣਾ ਕੇ, ਬੰਡਲ ਬਣਾ ਕੇ, ਤੇ ਮਤਲਬ ਇਹ 5-6 ਦਿਨ ਲੱਗ ਜਾਂਦੇ ਆ ਜੀ ਇਹ ਸਾਰੇ ਮਤਲਬ ਕਲੀਅਰ ਕਰਨ ਨੂੰ garden ਜੋ ਘਾਹ ਦੇ ਹੁੰਦੇ ਆ। ਆਹ ਦੇਖੋ ਜੀ, ਪੂਰੀਆਂ ਲਾਈਨਾਂ ਲਾ ਦਿੱਤੀਆਂ ਗਈਆਂ ਜੀ, ਮਤਲਬ ਰਿੱਗ ਮਾਰ ਕੇ ਪਹਿਲਾਂ ਇਸ ਨੂੰ ਕਟਰ ਨਾਲ ਕੱਟ ਕੇ ਬਾਅਦ ਵਿੱਚ ਰਿੱਗ ਨਾਲ ਇੱਦਾਂ ਲੰਬੀਆਂ ਲੰਬੀਆਂ ਲਾਈਨਾਂ ਲਗਾ ਦਿੱਤੀਆਂ। ਦੇਖੋ ਤੁਸੀਂ, ਬੈਲਰ ਚੱਲਦਾ ਹੈ, ਉਹ ਬੈਲਰ ਖੁੱਲ੍ਹ ਚੁੱਕੇ ਆ, ਮਤਲਬ ਇਹ ਬੰਡਲ ਜੋ ਖੁੱਲ੍ਹ ਗਿਆ, ਰੱਸੀਆਂ ਇਹਨੇ ਟੁੱਟ ਗਈਆਂ ਤੇ ਥੋੜ੍ਹਾ ਕੰਮ ਸਾਡਾ ਰੁਕ ਗਿਆ, ਠੀਕ ਆ ਜੀ, ਰੁਕ ਗਿਆ। ਰੱਸੀ ਟੁੱਟ ਜਾਂਦੀ ਆ ਜਦੋਂ ਤੇ ਉਸ ਟਾਈਮ ਰੁਕ ਜਾਂਦੇ ਆ। ਦੇਖੋ ਜੀ, ਤਿੰਨ ਚਾਰ ਬੰਡਲ ਖਰਾਬ ਹੋ ਚੁੱਕੇ ਆ। ਇਹਨਾਂ ਨੂੰ ਅਸੀਂ ਦੁਬਾਰਾ ਬੰਨਾਂਗੇ ਜਾਂ ਫਿਰ ਇਸ ਦੇ ਅੱਗੇ ਦੁਬਾਰਾ ਸਿੱਟ ਦਿੱਤਾ ਜਾਂਦਾ, ਫਿਰ ਮਤਲਬ ਇਹ ਜਿਹੜੀ ਰੱਸੀ ਬੰਨ੍ਹ ਕੇ ਤੇ ਦੁਬਾਰਾ ਬੈਲਰ ਚਲਾ ਦਿੱਤਾ ਗਿਆ, ਠੀਕ ਹੈ ਜੀ। ਬੈਲਰ ਚਲਾ ਕੇ ਤੇ ਜੋ ਬੰਡਲ ਟੁੱਟੇ ਸਨ, ਮਤਲਬ ਦੁਬਾਰਾ ਬਣਾ ਦਿੱਤੇ ਗਏ ਆ। ਤੇ ਥੋੜ੍ਹੀ ਦੇਰ ਰੁਕਣ ਤੋਂ ਬਾਅਦ ਕੰਮ ਦੁਬਾਰਾ ਹੋ ਗਿਆ ਚਾਲੂ ਤੇ ਮਸ਼ੀਨ ਦੁਬਾਰਾ ਹੋ ਗਈ ਆ ਚਾਲੂ। ਤੇ ਆਹ ਦੇਖੋ ਤੁਸੀਂ, ਦੁਬਾਰਾ ਬੰਡਲ ਬਣਨੇ ਸ਼ੁਰੂ ਹੋ ਗਏ ਆ ਤੇ ਆਹ ਲੰਮੀਆਂ ਲੰਮੀਆਂ ਜੋ ਪਿੱਛੇ ਕਤਾਰਾਂ ਬੰਡਲਾਂ ਦੀਆਂ ਲੱਗੀਆਂ ਜਾ ਰਹੀਆਂ ਨੇ। ਤੇ ਇਹਨਾਂ ਬੰਡਲਾਂ ਨੂੰ ਹੌਲੀ ਹੌਲੀ ਅਸੀਂ ਚੁੱਕ ਕੇ ਮਤਲਬ ਰਵਾਨੇ ਆ ਤੇ ਰੇਹੜੀਆਂ ਦੇ ਨਾਲ ਬਾਹਰ ਸੁੱਟ ਦਿੰਦੇ ਆ ਕਿਆਰਿਆਂ ਤੋਂ, ਠੀਕ ਹੈ ਜੀ। ਬਾਹਰ ਸੁੱਟ ਕੇ ਤੇ ਇਹਨਾਂ ਦਾ ਢੇਰ ਲਗਾ ਦਿੱਤੇ ਜਾਂਦੇ ਆ ਇੱਕ ਜਗ੍ਹਾ, ਜੋ ਕਿ ਬਾਅਦ ਵਿੱਚ ਇਹਨਾਂ ਦੀ ਲੋਡਿੰਗ ਹੁੰਦੀ ਆ ਗੱਡੀਆਂ ਵਿੱਚ। ਉਹ ਵੀ ਤੁਹਾਨੂੰ ਕਿਸੇ ਦਿਨ ਵੀਡੀਓ ਆਪਾਂ ਦਿਖਾਵਾਂਗੇ। ਤੇ ਤੁਸੀਂ ਦੇਖ ਸਕਦੇ ਆ, ਤੇ ਇਸ ਟਾਈਮ ਧੁੱਪ ਮਤਲਬ ਅਜੇ ਥੋੜ੍ਹੀ ਆ ਤੇ ਬਾਅਦ ਵਿੱਚ ਜੂਨ ਜੁਲਾਈ ਵਿੱਚ ਹੋਰ ਵੀ ਗਰਮੀ ਹੋਊਗੀ ਬਹਿਰੀਨ 'ਚ। ਤੇ ਤੁਹਾਨੂੰ ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਧੰਨਵਾਦ ਜੀ।